ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਸੁੱਖੇ ਦੇ ਖੇਤ। ਆ ਦੇਖੋ ਜੀ, ਸੁੱਖਾ ਸਾਨੂੰ ਦੇਖ ਲਾ ਪਾਣੀ ਦੀਆਂ ਬੋਤਲਾਂ ਪਿਆ ਰਿਹਾ ਹੈ, ਪਰ ਅਸੀਂ ਪਾਣੀ ਦੀਆਂ ਬੋਤਲਾਂ ਨਹੀਂ ਪੀਂਦੇ ਹੈਗੇ।
ਠੰਡਾ।
ਅਸੀਂ ਕਿਹਾ ਠੰਡਾ ਠੰਡਾ ਲਿਆ ਦੇ, ਪਰ ਠੰਡਾ ਠੰਡਾ ਕਾਹਨੂੰ ਲਿਆਉਂਦਾ ਇਹ? ਹਾਂਜੀ, ਆ ਦੇਖੋ, ਆ ਫਰੀਦ ਖੜਿਆ ਹੈ, ਤਿਆਰ ਹੋਇਆ, ਜਾਂਦੇ ਆ ਅਸੀਂ। ਤੇ ਚਰਨੋ ਬੇਬੇ ਬੈਠੀ ਹੈ।
ਪਾਣੀ ਪੀ ਲਓ ਜੀ, ਪਾਣੀ।
ਆਹ ਦੇਖ ਲਾ, ਪਾਣੀ ਤੇ ਡਿੱਗ ਗਈ, ਪਰ ਮੈਂ ਪਾਣੀ ਤੇ ਨਹੀਂ ਡਿੱਗਦੀ ਹੈਗੀ। ਮੈਂ ਕਿਹਾ ਮੈਂ ਠੰਡਾ ਠੰਡਾ ਪਿਆ। ਆਹ ਸੁੱਖੇ ਦਾ ਖੇਤ ਆ ਜੀ, ਹਰੇਕ ਤਰ੍ਹਾਂ ਦੇ ਨੇ ਲਾ ਰੱਖੇ ਨੇ ਬੂਟੇ, ਅੰਗੂਰਾਂ ਦੀ ਵੇਲ, ਅਮਰੂਦ ਤੇ ਆਪਣੇ ਅੰਬ, ਚੀਕੂ, ਹਰੇਕ ਤਰ੍ਹਾਂ ਦਾ ਫਲ ਫਰੂਟ ਲਾਇਆ ਹੋਇਆ। ਹਾਂਜੀ, ਸਾਡੇ ਬਲੌਗ ਨਾਲ ਜੁੜੇ ਰਿਹਾ ਕਰੋ। ਅਸੀਂ ਬਲੌਗ ਪਾਇਆ ਕਰਾਂਗੇ ਹੁਣ ਆਪਦੇ ਚੈਨਲ ਤੇ, Malwa Punjabi Live ਚੈਨਲ ਹੈ ਸਾਡਾ, ਉਹਤੇ ਪਾਇਆ ਕਰਾਂਗੇ ਬਲੌਗ। ਤੇ ਆਹ ਦੇਖੋ ਜੀ, ਮਨੀ ਬੈਠਾ।
ਆ ਪਤਾ ਕੀ ਆ? ਚੂਹਿਆਂ ਵਾਲੀ ਦਵਾਈ। ਵਿੱਚ ਬੰਦੇ ਕੀ
ਬੋਲ ਪਿਆ।
ਫੋਟੋ ਸ਼ੂਟ ਹੋਈ ਜਾਂਦਾ ਜੀ ਇੱਧਰ ਮੇਰਾ ਹਜੇ।
ਅੱਛਾ, ਆਹ ਇਹਦਾ ਫੋਟੋ ਸ਼ੂਟ ਹੋਈ ਜਾਂਦਾ ਜੀ। ਦੇਖੋ, ਪ੍ਰੀਤ ਫੋਟੋ ਸ਼ੂਟ ਕਰੀ ਜਾਂਦਾ ਇਹਦਾ।
ਕੋਈ ਜਾਨਵਰ ਦਾਣਾ ਨਾ ਖਾਵੇ।
ਪ੍ਰੀਤ ਫੋਟੋ ਸ਼ੂਟ ਕਰੀ ਜਾਂਦਾ।
ਨਾ, ਇੱਥੋਂ ਕੱਲੇ।
ਹਾਂਜੀ, ਸਾਡੇ ਬਲੌਗ ਨਾਲ ਜੁੜੇ ਰਹੋ, ਠੀਕ ਹੈ। ਅਸੀਂ ਹਰ ਰੋਜ਼ ਬਲੌਗ ਪਾਇਆ ਕਰਾਂਗੇ, ਜਦੋਂ ਵੀਡੀਓ ਬਣਾਉਣ ਜਾਇਆ ਕਰਾਂਗੇ। ਆਪਣੀ ਆ ਗਈ ਸੁੱਖ।
ਹੈਲੋ, ਸਤਿ
ਮਜ਼ੇ
ਆ ਸੁੱਖ ਤੇ ਸੁੱਖਾ। ਸੁੱਖਾ ਤਾਂ ਦੀਂਦਾ ਨਹੀਂਗਾ।
ਮਾਝੇ ਦੀ
ਹਾਂ, ਸੁੱਖ ਦੀਂਦੀ ਆ, ਸੁੱਖਾ ਨਹੀਂ ਦੀਂਦਾ।
ਸੁੱਖ ਦੀਂਦੀ ਆ, ਸੁੱਖਾ ਦੀਂਦਾ ਨਹੀਂਗਾ।
ਹਾਂ, ਕਿਉਂਕਿ ਇਹਦਾ ਰੰਗ ਬਾਹਲਾ ਕਾਲਾ ਨਾ।
ਨੇ ਜ਼ਿਆਦਾ ਰਾੜਤਾ।
ਜ਼ਿਆਦਾ ਰਾੜਤਾ।
ਪਤਾ ਨਹੀਂ ਰਾੜਤਾ, ਮਾੜਾ ਜਿਹਾ ਇਹਦਾ ਹੱਕ ਵੀ ਬਣਦਾਗਾ, ਆਪਦੀ ਤਾਂ ਸੁਰਖੀ ਦਿਖਾਉਂਦੀ ਆ, ਸਾਨੂੰ ਦਿਖਾ ਨਹੀਂ ਰਹੀ ਵੀ ਅਸੀਂ ਵੀ ਮਾੜੇ ਜਿਹੇ ਚਿੱਟੇ ਕਰ ਦਈਏ, ਸਾਡਾ ਵੀ ਰੰਗ ਪੂਰਾ ਗੋਰਾ ਕਰ ਦੇ।
ਮੈਂ ਕਿਹੜਾ ਹਟਾਉਣੀ ਆ, ਪਾਰਲਰ ਚ ਵਗ ਜਾ ਕਰ ਭਾਈ। ਹਾਂ, ਤੈਨੂੰ ਕਿਹੜਾ ਪਾਰਲਰ ਦੀਂਦਾ ਨਹੀਂ? ਹਾਂ, ਤੈਨੂੰ ਕੀ ਪਾਰਲਰ ਦੀਂਦਾ ਨਹੀਂ?
ਉਹ ਨਹੀਂ ਹੈਗਾ ਆਪਣੇ ਗਜਨੀ।
ਆ ਦੱਸਦੀ ਆ, ਇੱਧਰ ਸੁਣ ਲੈ ਇਹਦੀ ਕੀ
ਬਈ ਦੱਸਦੀ। ਆਪਣੇ ਨਾ ਗਜਨੀ ਨਹੀਂ ਹੈਗਾ ਸਲੂਨ ਵਾਲਾ?
ਹਾਂ।
ਸਹਿਣੇ, ਉੱਥੇ ਜਾਇਆ ਕਰ, ਬਹੁਤ ਵਧੀਆ ਕੰਮ ਆ ਮੁੰਡੇ ਦਾ, ਬਹੁਤ ਵਧੀਆ। ਥੋੜਾ ਜਿਹਾ ਨੀਵਾਂ ਕਰਨਾ ਫੋਨ। ਮੇਨ ਬਾਜ਼ਾਰ ਸਹਿਣਾ ਜੀ, ਗਜਨੀ, ਬਹੁਤ ਵਧੀਆ ਸਲੂਨ ਦਾ ਕੰਮ ਆ ਮੁੰਡੇ ਦਾ।
ਨੈਣੇਵਾਲ ਪਿੰਡ ਵਾਲਾ।
ਸਹਿਣੇ ਆ ਦੁਕਾਨ ਤਾਂ।
ਸਹਿਣੇ ਤੋਂ ਦੁਕਾਨ ਆ, ਨੈਣੇਵਾਲ ਪਿੰਡ ਵਾਲਾ।
ਹਾਂ, ਨੈਣੇਵਾਲ ਦਾ ਹੈਗਾ ਜੀ, ਸਹਿਣੇ ਦੁਕਾਨ ਆ, ਬਹੁਤ ਵਧੀਆ ਘੈਂਟ ਗਾ ਮੁੰਡਾ, ਸਲੂਨ ਦਾ ਕੰਮ ਬਹੁਤ ਸੋਹਣਾ ਕਰਦਾ ਗਾ, ਕੋਈ ਲਾਂਭੇ ਵਾਲੀ ਗੱਲ ਨਹੀਂ ਹੈਗੀ।
ਚਲੋ ਜੀ, ਅਸੀਂ ਹੁਣ ਚੱਲੇ ਆਂ ਆਪੋ ਆਪਦੇ ਘਰਾਂ ਨੂੰ। ਜਿਹੜੇ ਇੱਥੇ ਦੇ ਨੇ ਇੱਥੇ ਰਹਿਣਗੇ ਤੇ ਜਿਹੜੇ ਪਹਿਲਾਂ ਜਾਣਾ, ਮੈਂ ਜਾਣਾ, ਮੇਰਾ ਪਿੰਡ ਹੈਗਾ ਖੁੱਡੀ ਬਰਨਾਲੇ ਲਵੇ, ਪ੍ਰੀਤ ਨੇ ਜਾਣਾ ਪਿੰਡ ਮੋਮਾ। ਠੀਕ ਹੈ।
ਪਰੇ ਜਾ ਵੜਾ, ਪਰੇ ਰੋ ਜਾ ਵੜਾ ਉਧਰ।
ਆਹ ਦੇਖੋ ਜੀ, ਲੜੀ ਜਾਂਦੇ ਨੇ।
ਮੈਨੂੰ ਨਹੀਂ ਕਿਹਾ, ਇਹਨੂੰ ਕਿਹਾ।
ਕਿਵੇਂ ਲੜੀ ਜਾਂਦੇ ਨੇ ਸਾਰੇ ਜਣੇ ਇਕੱਠੇ ਹੋ ਕੇ। ਚਲੋ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ।